ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ!
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ!
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ!
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ!
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ!
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ।
ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ, ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ, ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ, ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ, ਮੇਰੇ ਗਰੀਬ ਦਾ ਤਰਸ ਕਰੋ। ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ।
ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ। ਉਹ ਮੇਰਾ ਪਿਓ ਬਾਦਸ਼ਾਹ ਪੂਰਨ ਸ਼ਾਹ ਕੋਟੀ, ਤੇ ਉਹਨੂੰ ਉਸਤਾਦ ਤੁ- ਤੁਸੀਂ ਤੁਸੀਂ ਬਣਾਇਆ ਸਾਰਿਆਂ ਨੇ। ਤੁਹਾਡੀ ਬਰਾਦਰੀ 'ਚ ਜੰਮਿਆ ਤੇ ਉਹਨੂੰ ਗੱਲ ਕਰਨੀ ਆਈ, ਗਾਣਾ ਗਾਉਣਾ ਆਇਆ ਤੇ ਉਹਦੇ ਉਹਦਾ ਨਾਂ ਹੋਇਆ ਜੀ, ਤੇ ਉਹਦੇ ਨਾਂ ਨੂੰ ਬਰਕਰਾਰ ਹੀ ਰੱਖਿਓ।
ਕਿਆ ਬਾਤ, ਕਿਆ ਬਾਤ, ਕਿਆ ਬਾਤ।
ਸਾਰੇ ਬੈਠੇ ਆ ਜੀ ਇੱਥੇ, ਸਾਰਿਆਂ ਨੂੰ ਪਹਿਲੋਂ ਸਜਦਾ ਸਲਾਮ ਜੀ। ਮੇਰੇ ਗਰੀਬ ਦਾ ਤਰਸ ਕਰੋ, ਮੇਰੇ ਪਿਓ ਨੂੰ ਸਵਾਰੋ। ਮੇਰੇ ਗਰੀਬ ਦਾ ਤਰਸ ਕਰੋ, ਅੱਜ ਦੀ ਡੇਟ ਤੇ ਮੇਰੇ ਤੋਂ ਗਰੀਬ ਕੋਈ ਵੀ ਨਹੀਂ।